ਇਹਨੇ ਭਗਵੰਤ ਮਾਨ ਨੇ ਜਮਾ ਭੈਣ ਚੋਤੀ।
ਇੱਕ ਮਿੰਟ।
ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆਗਾ।
ਕੇ ਵੀ ਦੇਖਣਾ ਕੀ ਕੀ ਬਣਾਇਆ।
ਮਕਾਨਾਂ ਦੀ ਵੀ ਵੀਡੀਓ ਬਣਾਓ ਨਾ, ਝੁੰਬੀਆਂ 'ਚ ਬੈਠੇ ਜਿਵੇਂ ਬ- ਜਿਵੇਂ ਉਹਨਾਂ ਦੀਆਂ ਝੁੰਬੀਆਂ ਹੁੰਦੀਆਂ ਨੇਗੀਆਂ ਮ- ਕਾਗਜ਼ ਚੁਗਣਿਆਂ ਦੀਆਂ, ਜਾ ਕੇ ਦੇਖ ਲਓ ਉਹੀ ਝੁੰਬੀ ਹੈ।
ਤੁਸੀਂ ਉਹ ਲੀਡਰ ਆਉਂਦੇ ਜਿਹੜੇ, ਉਹਨਾਂ ਨੂੰ ਲਿਜਾ ਫੜੋ ਬਾਂਹ ਉਹਨਾਂ ਦੀ ਲੈ।
ਹਾਂ। ਫਿਰ ਐਂ ਗੱਲ ਕਰਦੀ ਆਂਗੀ। ਆ ਇਹਨੇ ਭਗਵੰਤ ਮਾਨ ਨੇ ਜਮਾ ਭੈਣ ਚੋਤੀ।
ਇੱਕ ਮਿੰਟ।
ਇਹਨੇ ਕੀ ਕੀਤਾਗਾ? ਕਣਕ ਬੰਦ ਕਰਤੀ, ਪੰਜਾਹ ਪੰਜਾਹ ਹਜ਼ਾਰ ਬਿਜਲੀ ਦਾ ਆਇਆ ਪਿਆਗਾ। ਪਾਣੀ ਸਾਡੇ ਪਿੰਡ 'ਚ ਨਹੀਂ ਹੈਗਾਗਾ, ਧੁੱਪੇ ਛਾਵੇਂ ਹੋਈ ਜਾਂਦੇ ਆ, ਕਿਤੇ ਕੋਈ ਛਾਂ ਨਹੀਂ ਬੈਠਣ ਨੂੰ ਹੈਗੀ ਹੈ, ਤੇ ਪਸ਼ੂਆਂ ਦਾ ਬੁਰਾ ਹਾਲ ਹੈ, ਖਾਰਾ ਪਾਣੀ ਦਿੰਦੇ ਆ, ਮੁੱਲ ਦਾ ਪਾਣੀ ਪੀਂਦੇ ਆ, ਨਹਿਰ ਦਾ ਦਸ ਰੁਪਈਆਂ ਦੀ ਬਾਲਟੀ ਲੈਂਦੇ ਆ, ਉਹ ਪਾਣੀ ਪੀਂਦੇ ਆ ਅਸੀਂ ਲੈ ਕੇ ਮੁੱਲ ਦਾ। ਵੋਟਾਂ ਤਾਂ ਅਸੀਂ, ਮੈਂ ਤਾਂ ਬਾਦਲ ਨੂੰ ਪਾਉਂਗੀ, ਮੈਂ ਨਹੀਂ ਕਿਸੇ ਤੋਂ ਡਰਦੀ, ਮੈਂ ਤਾਂ ਅਕਾਲੀਆਂ ਨੂੰ
ਅਕਾਲੀਆਂ ਨੂੰ ਪਾਵਾਂਗੇ, ਜੱਚ ਕੇ ਪਾਵਾਂਗੇ ਵੋਟ ਅਸੀਂ ਹੁਣ ਤਾਂ।
ਕੇ ਪਾਵਾਂ ਕਿ ਕਿ ਮੈਨੂੰ ਹੋ ਗਏ ਇੱਥੇ ਪੰਤਾਲੀ ਸਾਲ ਆਈ ਨੂੰ, ਪੰਤਾਲੀ ਸਾਲਾਂ ਦੀ ਭੂੰਦੜ ਨੂੰ ਵੋਟਾਂ ਪਾਉਣੀ ਆ, ਕਿਸੇ ਤੋਂ ਦੀ ਭੈਣ ਨਹੀਂ ਚੋਦੀ, ਇੱਕ ਰੁਪਈਆ ਨਹੀਂ ਲਿਆ।
ਗਾਲ ਕਿਤੇ ਨਹੀਂ ਹੈ।
ਨਾ।
ਨਾ ਫਿਰ ਅਗਲਾ ਕਹਿੰਦਾ
ਇੱਕ ਰੁਪਈਆ ਨਹੀਂ ਲਿਆ।
ਉਹ ਜਿਹੜੇ ਜਿਹੜੇ ਹੁਣ ਆਮ ਆਦਮੀ ਵਾਲੇ ਆਉਂਦੇ ਆਮ ਆਦਮੀ ਵਾਲੇ ਆਉਂਦੇ, ਇਹ ਕਹਿੰਦੇ ਅਸੀਂ ਕੰਮ ਹੀ ਬਹੁਤ ਕਰਦੇ।
ਬੰਦੇ ਆ ਖਰੇ। ਅਸੀਂ ਤਾਂ ਸਾਡਾ ਤਾਂ ਭਾਈ ਧੱਕਾ ਨਹੀਂ ਕਰਿਆ।
ਫਿਰ ਦੱਸਣ ਵੀ।
ਪਿਲਛਣ ਜਿਹੜਾ ਇਹਨਾਂ ਨੇ ਇਹਨੇ ਵਾਅਦੇ ਕਰੇ ਸੀ ਭਗਵੰਤ ਮਾਨ ਨੇ। ਅੱਛਾ, ਇਹਨੇ ਕਿਹਾ ਸੀ ਹਜ਼ਾਰ ਹਜ਼ਾਰ ਰੁਪਈਆ, ਹੁਣ ਤੂੰ ਐ ਹਿਸਾਬ ਲਾ ਲਾ ਵੀ ਕਾਏ ਸਾਲ ਹੋ ਗਏ ਇਹਨੂੰ ਜਿੱਤੇ ਨੂੰ, ਉਹਦੇ ਤੋਂ ਲਾ ਕੇ ਸਾਨੂੰ ਢਾਈ ਸਾਲਾਂ ਦਾ ਹਜ਼ਾਰ ਹਜ਼ਾਰ ਦੇਵੇ, ਪੱਚੀ ਹਜ਼ਾਰ ਬਣ ਗਿਆ, ਪੱਚੀ ਪੱਚੀ ਹਜ਼ਾਰ ਰੁਪਈਆ ਦੇਵੇ ਸਾਨੂੰ ਭਗਵੰਤ ਮਾਨ, ਫਿਰ ਫਿਰ ਭਗਵੰਤ ਮਾਨ ਨੂੰ ਵੋਟ ਨਹੀਂ ਪੈਂਦੀ, ਅਸੀਂ ਤਾਂ ਪਾਉਂਦੇ ਨਹੀਂ ਨਾ।
ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ।
ਤੇ ਜਿਹੜਾ ਇਹਨਾਂ ਦਾ ਭਗਵੰਤ ਮਾਨ ਦਾ ਅ, ਉਮੀਦਵਾਰ ਆ, ਉਹ ਵੀ ਆਉਂਦਾ, ਕੱਲ ਕਾਂਗਰਸ ਵਾਲੇ ਵੀ ਆਏ ਸੀ।
ਆਏ ਸੀ, ਫਿਰ ਕੀ ਪਾਈਏ ਉਹਨਾਂ ਨੂੰ ਜਦੋਂ ਕੁਛ ਪਾਇਆ ਨਹੀਂ, ਕਰਿਆ ਨਹੀਂ ਕੁਛ।
ਕਾਂਗਰਸ ਜਿੱਤ ਜੇ, ਕਾਲੀ ਜਿੱਤ ਜਾਣ, ਇਹਨਾਂ ਦਾ ਕੋਈ ਸਾਨੂੰ ਗੁੱਸਾ ਨਹੀਂ। ਕਾਂਗਰਸ ਜਿੱਤ ਜੇ, ਕਾਲੀ ਜਿੱਤ ਜਾਣੇ, ਤਾਂ ਦੋ ਮੱਲਣਗੇ ਢਹਿਣਗੇ, ਪਰ ਤੀਜੀ ਪੀੜ੍ਹੀ ਨਾ ਆਵੇ।
ਤੀਜੀ ਤਾਂ ਆਉਂਦੀ ਨਹੀਂ।
ਹਾਂ, ਤੀਜੀ ਦਾ ਕਰਿਆ ਕੀ ਆ? ਦਸ, ਮੇਰੀ ਗੱਲ ਸੁਣ, ਤੀਹ ਕਿਲੋ ਦਾ ਕੱਟਾ ਆਉਂਦਾ ਸੀ ਕਣਕ ਦਾ, ਅੱਜ ਦਸ ਕਿਲੋ ਮਿਲੀ ਹੈ। ਅੱਜ ਕਣਕ ਦਸ ਕਿਲੋ ਮਿਲੀ ਹੈ, ਅੱਜ ਮੌਕੇ ਤੇ ਦਸ ਕਿਲੋ ਕਣਕ ਮਿਲੀ ਹੈ। ਇਹ ਹੁਣ ਇਹ ਵੀ ਬੰਦ ਕਰ ਦੇਣਗੇ, ਇਹ ਵੀ ਬੰਦ ਕਰ ਦੇਣਗੇ। ਇਹਨੇ ਬੁੜੀਆਂ ਨੂੰ ਲਾ ਕੇ ਲਾਰੇ, ਤੁਹਾਨੂੰ ਪੈਨਸ਼ਨਾਂ ਦੇਵਾਂਗੇ, ਤੁਹਾਨੂੰ ਪੈਸੇ ਪਾਵਾਂਗੇ। ਇਹ ਭਗਵੰਤ ਮਾਨ ਨੇ ਵੋਟਾਂ ਲੈ ਲਈਆਂ।
ਹੁਣ ਲੈ ਲੈ ਭਗਵੰਤ ਮਾਨ, ਹੁਣ ਲੈ ਲੈ ਵੋਟਾਂ ਭਗਵੰਤ ਮਾਨ ਮਖਾਂ
ਬੇਬੇ। ਹੈਂ, ਕਿਵੇਂ?
ਅਕਾਲੀਆਂ ਨੂੰ ਜਿਤਾਵਾਂਗੇ, ਜਿਤਾਵਾਂਗੇ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾਉਂਦੇ।
ਅਕਾਲੀਆਂ ਨੂੰ ਪਾਵਾਂਗੇ ਅਸੀਂ ਤਾਂ ਬਈ। ਕਿਸੇ ਨੂੰ ਨਹੀਂ ਪਾਉਂਦੇ।
ਹੁਣ ਆਉਂਦੇ ਨੇ, ਉਹਨਾਂ ਨੂੰ ਸਵਾਲ ਸਵੂਲ ਪੁੱਛਦੇ ਹੋ ਤੁਸੀਂ ਕੋਈ?
ਸਵਾਲ ਜੱਟ ਹੀ ਨਹੀਂ ਪੁੱਛਣ ਦਿੰਦੇ ਸਾਨੂੰ। ਉਹ ਪਹਿਲੀ ਵਾਰ ਤੁਸੀਂ ਬਹਿ ਜਾਓ, ਅਸੀਂ ਆਪੇ ਕਰਾਂਗੇ। ਆਹੇ ਤੇ ਭੈਣ ਚੋ ਸਾਡੇ ਜੱਟ ਹੀ ਬੈਠਾ ਬੋਲ- ਬੋਲਣ ਨਹੀਂ ਦਿੰਦੇ। ਹਾਂ, ਉਹ ਮੂਹਰੇ ਹੋ ਕੇ ਆਉਂਦੇ ਨੇ, ਬਹਿ ਜਾ ਬਾਈ, ਬਹਿ ਜਾ, ਅਸੀਂ ਆਪੇ ਕਰਾਂਗੇ। ਲੈ। ਉਹ ਤੇ ਪੈਰ ਬੋਲਣੀ ਦਾ ਕੱਲ ਆਹ ਮੁੰਡੇ ਦੀ ਮਾਂ ਬੋਲੀ ਇੱਥੇ ਮੜਾ ਜਾ ਜਰਕ ਨੇ ਲੀਡਰ ਉੱਡ ਕੇ ਨਾਲੇ ਵੋਟ ਕੱਲ੍ਹ ਜੀਤ ਮਹਿੰਦਰ ਆਇਆ ਸੀ।
ਕੌਣ ਆਇਆ ਸੀ ਕੱਲ੍ਹ ਤੁਹਾਡੇ? ਉਹ ਪਹਿਲਾਂ ਆਇਆ ਸੀ ਤੁਹਾਡੇ ਕੋਲ?
ਕਦੇ ਵੀ ਨਹੀਂ ਆਇਆ।
ਕੀ ਲੱਗਦਾ ਤੁਹਾਨੂੰ ਇਹ ਬੰਦਾ ਹੁਣ ਕਿਵੇਂ ਆ, ਕਿਵੇਂ?
ਕੀ ਪਤਾ ਹੁਣ ਆਪਾਂ ਨੂੰ ਜਦ ਆਪਾਂ ਦੇ- ਜਦ ਦੇਖੀ ਪਹਿਲੀ ਵਾਰ ਹੈ।
ਅੱਛਾ।